ਹਾਂਜੀ।
ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਕੀ ਬਿਰਥਾ ਮਨ ਹੀ ਜਾਣੈ ਕੈ ਬੂਝਲ ਆਗੈ ਕਹੀਐ।
ਮਨ ਕੀ ਬਿਰਥਾ ਮਨ ਹੀ ਜਾਣੈ ਕੈ ਬੂਝਲ ਆਗੇ ਕਹੀਐ। ਮਨ ਆਪਣੀ ਪੀੜਾ ਨੂੰ, ਆਪਣੀ ਖੁਸ਼ੀ ਜਾਂ ਗਮੀ ਨੂੰ ਆਪੇ ਜਾਣਦਾ। ਕਿਸੇ ਦਾ ਵੀ ਮਨ ਉਹਦੇ ਅੰਦਰ ਜੋ ਗਮੀ ਜਾਂ ਖੁਸ਼ੀ, ਦੁੱਖ ਜਾਂ ਸੁੱਖ ਹੈ, ਉਹਦੀ ਅਵਸਥਾ ਨੂੰ ਆਪੇ ਮਹਿਸੂਸ ਕਰਦਾ, ਆਪੇ ਜਾਣਦਾ।
ਮਨ ਹੀ ਜਾਣੈ।
ਜੇ ਤਨ ਲਾਗੇ ਸੋਈ ਜਾਣੈ, ਜਾਂ ਬੂਝਲ ਆਗੇ ਕਹੀਐ,
ਕੈ ਬੂਝਲ ਆਗੈ ਕਹੀਐ।
ਜਾਂ ਫਿਰ ਜਿਹੜਾ ਸਮਝਦਾ ਹੋਵੇ ਉਹਦੇ ਨਾਲ ਦੱਸੀਏ। ਜਿਹਦੀ ਉਹ ਜੀ ਜਿਹਦੇ ਨਾਲ ਉਹ ਵਾਪਰੀ ਹੋਵੇ, ਜਿਹਦੇ ਚੋਟ ਲੱਗੀ ਹੋਵੇ ਉਹਨੂੰ ਚੋਟ ਦੱਸੀਏ। ਜਿਹਦਾ ਕੋਈ ਨੁਕਸਾਨ ਹੋਇਆ ਹੋਵੇ ਔਰ ਉਹਨੇ ਮਹਿਸੂਸ ਕੀਤਾ ਹੋਵੇ, ਜਾਂ ਫਿਰ ਉਹਨੂੰ ਦੱਸੀਏ। ਉਹ ਕਹਿੰਦਾ ਹਾਂ ਭਾਈ ਇਹੋ ਜਿਹੀ ਹਾਲਤ ਹੋ ਜਾਂਦੀ ਹੈ ਜਦ ਕੋਈ ਨੁਕਸਾਨ ਹੁੰਦਾ ਹੈ। ਜਿਹਦਾ ਕਦੇ ਕੁਝ ਹੋਇਆ ਹੀ ਨਹੀਂ, ਸੰਜੋਗ ਵਿਜੋਗ, ਉਹਨੂੰ ਕੀ ਪਤਾ, ਉਹ ਨਹੀਂ ਮਹਿਸੂਸ ਕਰਦਾ। ਹਾਂ ਕਰ ਲੂਗਾ, ਪਰ ਉਹ ਕਿਉਂਕਿ ਉਹਦੀ ਅਵਸਥਾ ਹੋਈ ਜੀ, ਉਹਨੇ ਵਾਪਰੀ ਨਹੀਂ ਉਹਦੇ ਨਾਲ ਘਟਨਾ। ਜਾਂ ਕਹਿ ਬੂਝਲ ਆਗੇ ਕਹੀਐ।
ਕਹੀਐ।
ਹਾਂ,
ਅੰਤਰਜਾਮੀ ਰਾਮ ਰਵਾਈ ਮੈਂ ਡਰ ਕੈਸੇ ਚਹੀਐ।
ਅੰਤਰਜਾਮੀ ਰਾਮ,
ਅੰਤਰਜਾਮੀ ਰਾਮ।
ਰਾਮ ਅੰਦਰ ਹੈ। ਅੰਦਰ ਵਾਲਾ ਜਾਮਾ ਪਹਿਨਦਾ, ਬਾਹਰ ਵਾਲਾ ਨਹੀਂ ਰਾਮ ਪਹਿਨਦਾ ਜਾਮਾ। ਦੋ ਜਾਮੇ ਨੇ ਸਾਡੇ ਕੋਲ, ਦੋ ਸਰੀਰ ਨੇ। ਅੰਦਰ ਵਾਲਾ ਸਰੀਰ ਰਾਮ ਦਾ, ਬਾਹਰ ਵਾਲਾ ਸਰੀਰ ਸਾਡਾ। ਇੱਥੇ ਵੀ ਅੰਤਰਜਾਮੀ ਉਹੀ ਚੱਲੂਗਾ। ਦੋ ਸਰੀਰ ਨੇ ਨਾ, ਇੱਕ ਸਰੀਰ ਅੰਦਰ ਵਾਲਾ ਉਹ ਜਾਮਾ ਆ, ਬਾਹਰ ਵਾਲਾ ਜਾਮਾ ਇਹ ਕੱਪੜਾ। ਅੰਦਰ ਵਾਲਾ ਜਾਮਾ, ਅੰਦਰ ਵਾਲਾ ਸਰੀਰ ਜਿਹੜਾ ਪਹਿਨਦਾ, ਉਹ ਜਾਮਾ ਅੰਦਰ ਵਾਲਾ, ਉਹ ਰਾਮ ਦਾ ਜਾਮਾ।
ਜਾਮਾ ਹੋਏ ਪਲੀਤ, ਉਹੀ ਜਾਮਾ ਪਲੀਤ ਹੁੰਦਾ।
ਹਾਂ, ਉਹ ਜਾਮਾ ਹੀ ਪਲੀਤ ਹੋਊਗਾ, ਹੋਰ ਬਾਹਰਲਾ ਕਿਹੜਾ ਹੋ ਜਾਊਗਾ। ਲੋਭ ਰਤ ਲੱਗ ਜਾ ਜੇ ਜਾਮਾ ਪਲੀਤ ਹੋ ਜਾਂਦਾ। ਉਹ ਲੋਭ ਰਤ ਲੱਗ ਜਾ ਨਾ ਰਾਮ ਦੇ ਜਾਮੇ ਨੂੰ, ਫਿਰ ਰਾਮ ਦਾ ਜਾਮਾ ਪਲੀਤ ਹੋ ਜਾਂਦਾ। ਰਤ ਹੈ ਨਾ ਇਹ, ਬਾਹਰਲੀ ਰਤ ਨਾ, ਉਹ ਲੋਭ ਰਤ ਨਾ ਹੁੰਦਾ।
ਅੰਤਰਜਾਮੀ ਰਾਮ ਰਵਾਈ ਮੈਂ ਡਰ ਕੈਸੇ ਚਹੀਐ।
ਅੰਤਰਜਾਮੀ ਰਾਮ ਰਵਾਈ, ਰਾਮ ਤਾਂ ਅੰਦਰ ਰਵਿਆ ਹੋਇਆ ਹੀ ਹੈ। ਅੰਦਰ ਵਾਲੇ ਜਾਮੇ 'ਚ ਰਾਮ ਰਵਿਆ ਹੋਇਆ ਹੈ, ਅੰਦਰ ਵਾਲੇ ਆਕਾਸ਼ 'ਚ ਰਾਮ ਰਵਿਆ ਹੋਇਆ, ਰਾਮ ਵਿਆਪਕ ਹੈ।
ਮੈਂ ਡਰ ਕੈਸੇ ਚਹੀਐ।
ਰਵਾਈ ਹੈ, ਰਵਿਆ ਹੋਇਆ, ਉਹ ਫੈਲਿਆ ਹੋਇਆ ਅੰਦਰ ਵਾਲੇ ਹਿਰਦੇ ਸਾਰੇ 'ਚ। ਜੋ ਅੰਦਰ ਸਾਰਾ ਹਿਰਦਾ ਅਕਲ ਦੇ ਵਿੱਚ ਉਹੀ ਫੈਲਿਆ ਹੋਇਆ, ਜੋ ਸਾਡੇ ਅੰਦਰ ਰੋਸ਼ਨੀ ਉਹਦੀ ਹੋਈ ਹੈ, ਉਹਦੀ ਵਜ੍ਹਾ ਨਾਲ ਰਾਮ ਰਵਾਈ ਰਵਿਆ ਹੋਇਆ, ਫੈਲਿਆ ਹੋਇਆ। ਜਿਵੇਂ ਧੁੱਪ ਫੈਲਦੀ ਹੈ ਆਕਾਸ਼ ਵਿੱਚ, ਰੋਸ਼ਨੀ ਆਕਾਸ਼ ਫੈਲਦੀ ਹੈ, ਐਵੇਂ ਅੰਦਰਲੀ ਰੋਸ਼ਨੀ ਦੇ ਵਿੱਚ ਉਹੀ ਫੈਲਿਆ ਹੋਇਆ ਰਾਮ। ਰਾਮ ਦੀ ਰੋਸ਼ਨੀ ਹੈ ਸਾਰੀ। ਤਾਂ ਹੀ ਕਿਹਾ ਕਹੇ ਕਬੀਰ ਤੂੰ ਰਾਮ ਕੀ ਅੰਸ਼। ਉਹ ਜਿਹੜੀ ਜੋਤ ਹੈ ਨਾ, ਉਹ ਰਾਮ ਕੀ ਅੰਸ਼ ਹੈ ਸਾਰੀ। ਅੰਤਰਜਾਮੀ ਰਾਮ ਰਵਾਈ,
ਮੈਂ ਡਰ ਕੈਸੇ ਚਹੀਐ।
ਜਦ ਅੰਤਰ ਰਾਮ ਰਵਾਈ ਹੈ ਤੇ ਫਿਰ ਡਰ ਕਾਹਦਾ? ਜਦ ਅੰਦਰ ਰਾਮ ਆਪ ਹੀ ਹੈ ਰੱਖਿਆ ਕਰਨ ਵਾਲਾ ਸਰੀਰ ਦੀ, ਜਿਹਦੀ ਵਜ੍ਹਾ ਨਾਲ ਸਰੀਰ ਨੂੰ ਸਾਹ ਆਉਂਦਾ। ਅਸਲ ਦੇ ਵਿੱਚ ਤਾਂ ਰਾਮ ਹੀ ਹੈ ਸਾਰਾ। ਇਹ ਤਾਂ ਲਾਪਰਵਾਹ ਬੇਫਿਕਰ ਹੈ ਬਿਲਕੁਲ। ਇਹ ਤਾਂ ਸੌਂ ਜਾਂਦਾ ਸਰੀਰ ਛੱਡ ਕੇ, ਇਹਦੀ ਤਾਂ ਅੱਖ ਲੱਗ ਜਾਂਦੀ ਹੈ, ਐਕਸੀਡੈਂਟ ਹੋ ਜਾਂਦਾ। ਇੰਨੀ ਪਿਆਰੀ ਹੈ ਨੀਂਦ ਇਹਨੂੰ, ਸਭ ਨਾਲੋਂ ਨੀਂਦ ਪਿਆਰੀ ਹੈ ਇਹਨੂੰ। ਸਰੀਰ ਨਾਲ ਵੀ ਨੀਂਦ ਪਿਆਰੀ ਹੋ ਜਾਂਦੀ ਹੈ ਫਿਰ। ਸਭ ਤੋਂ ਪਿਆਰਾ ਸਰੀਰ ਹੈ, ਪਰ ਇਹ ਤੋਂ ਪਿਆਰੀ ਨੀਂਦ ਹੋ ਜਾਂਦੀ ਹੈ। ਨੀਂਦ ਆਈ, ਐਕਸੀਡੈਂਟ ਹੋਇਆ, ਤੇ ਫਿਰ ਨੀਂਦ ਪਿਆਰੀ ਹੋਈ ਨਾ, ਸਰੀਰ ਤਾਂ ਨਾ ਪਿਆਰਾ ਹੋਇਆ ਨਾ। ਸਰੀਰ ਦਾ ਡਰ ਘਟ ਗਿਆ। ਜਿਹੜੀ ਚੀਜ਼ ਦਾ ਡਰ ਘਟ ਜਾਏ ਉਹਦੇ ਨਾਲ ਪ੍ਰੇਮ ਘਟ ਜਾਂਦਾ। ਅਸਲ 'ਚ ਨੀਂਦ ਤੇ ਮੌਤ ਹੈ, ਨੀਂਦ ਤੇ ਮੌਤ ਹੈ ਨਾ, ਨੀਂਦ ਮੌਤ ਹੈ ਬਸ। ਉਹ ਮੌਤ ਆਈ ਹੈ, ਨੀਂਦ ਨਹੀਂ ਆਈ ਅਸਲ 'ਚ। ਉਹਦੀ ਡਰਾਈਵਰ ਨੂੰ ਆਈ ਹੈ, ਨੀਂਦ ਨਹੀਂ ਆਈ, ਮੌਤ ਆਈ ਹੈ। ਉਹ ਨੀਂਦ ਦੇ ਰੂਪ 'ਚ ਮੌਤ ਨੂੰ ਗਲੇ ਲਾਉਂਦਾ, ਉਹ ਮੌਤ ਤੋਂ ਡਰਦਾ। ਨੀਂਦ ਦੇ ਰੂਪ 'ਚ ਮੌਤ ਪਿਆਰੀ ਹੈ, ਨਹੀਂ ਜਾਗਦਾ, ਕਹਿੰਦਾ ਸੌਂ ਲੈਣ ਦੇ, ਆਰਾਮ ਕਰਨ ਦੇ।
ਉਹ ਮੌਤ ਤੇ ਡਰਦਾ, ਉਹ ਮੌਤ ਨੂੰ ਚੰਗਾ ਨਹੀਂ ਸਮਝਦਾ। ਉਹ ਨੀਂਦ ਆਉਂਦੀ ਹੈ, ਮੌਤ ਬਣ ਕੇ ਆਉਂਦੀ ਹੈ। ਕਹਿੰਦਾ ਵੀ ਸੌਂ ਗਿਆ, ਉੱਠਿਆ ਹੀ ਨਹੀਂ, ਸੁੱਤਾ ਹੀ ਰਹਿ ਗਿਆ। ਤੇ ਜਦੋਂ ਸੌਂ ਗਿਆ ਸੀ ਉਦੋਂ ਹੀ ਮਰ ਗਿਆ ਸੀ, ਭਾਵੇਂ ਕੁਝ ਚਿਰ ਨਾ ਵੀ ਚੱਲਦੀ ਰਹੀ ਹੋਵੇ। ਉਹ ਤਾਂ ਜਦ ਸੌਂ ਗਿਆ ਮਰ ਗਿਆ। ਸਰੀਰ ਕਦੋਂ ਠੰਡਾ ਹੁੰਦਾ ਹੈ, ਅੰਦਰਲਾ ਰਾਮ ਕਦੋਂ ਜਾਂਦਾ ਸਰੀਰ ਛੱਡ ਕੇ, ਅਲੱਗ ਗੱਲ ਹੈ। ਉਹ ਜਿਹੜਾ ਜਿਹਨੇ ਸਰੀਰ ਤੋਂ ਕੰਮ ਲੈਣਾ ਸੀ, ਸਰੀਰ 'ਚ ਜਿਹਨੇ ਖੇਲਣਾ ਸੀ, ਸਰੀਰ ਦੇ ਵਿੱਚ ਜਿਹਨੇ ਖੇਲਣਾ ਸੀ, ਉਹ ਤਾਂ ਚਲਾ ਗਿਆ। ਮੰਦਰ ਤਾਂ ਸੁੰਨਾ ਕਰ ਗਿਆ ਉਹ ਤਾਂ ਕਰ ਗਿਆ ਮੰਦਰ ਸੁੰਨਾ। ਹੁਣ ਤੁਸੀਂ ਸੁੰਨੇ ਦੀ ਟੀਪ ਟਪੱਲਾ ਕਰਨਾ ਕਰੀ ਜਾਓ। ਜੇ ਸੁੰਨੇ ਮੰਦਰ ਦਾ ਵੀ ਟੀਪ ਟਪੱਲਾ ਕਿਸੇ ਨੇ ਕਰਨਾ ਕਰੀ ਜਾਵੇ, ਜੇ ਤਾਂ ਖੇਲਣ ਵਾਲੇ ਮੁੜ ਆਏ, ਜੇ ਕੌਮੇ ਜੋ ਗਾਹਾਂ ਹੀ ਹੋ ਗਏ, ਉਹ ਚਲੇ ਗਏ ਤੇ ਛੱਡ ਕੇ ਮੁੜ ਕੇ ਆਏ ਹੀ ਨਾ ਖੇਲਣ, ਫਿਰ ਉਹ ਡਾਕਟਰਾਂ ਦਾ ਉਹ ਕੀਤਾ ਹੋਇਆ ਔੜ ਪੌੜ ਫਿਰ ਐਵੇਂ ਚਲੇ ਜਾਂਦਾ। ਜੇ ਬੇਹੋਸ਼ੀ ਜੋ ਕੋਮੇ ਚੋਂ ਮੁੜਿਆ ਆਵੇ ਫਿਰ ਤਾਂ ਉਹਦਾ ਫਾਇਦਾ ਹੋਇਆ ਕੁਛ ਸਾਂਭ ਸੰਭਾਈ ਕਰਨ ਦਾ, ਜੇ ਨਾ ਹੋਇਆ ਤਾਂ ਉਹ ਤਾਂ ਉਦਣੇ ਮਰ ਗਿਆ ਸੀ ਜਾਂ ਬੇਹੋਸ਼ ਹੋਇਆ। ਹਾਂਜੀ।
ਬੇਦੀਅਲੇ ਗੋਪਾਲ ਗੁਸਾਈ, ਮੇਰਾ ਪ੍ਰਭ ਰਵਿਆ ਸਰਬੇ ਠਾਈ।
ਬੇਦੀਅਲੇ ਗੋਪਾਲ ਗੁਸਾਈ,
ਬੇਦੀਅਲੇ ਗੋਪਾਲ ਗੁਸਾਈ,
ਬੇਦੀਅਲੇ ਗੋਪਾਲ ਗੁਸਾਈ। ਜਿਹੜੇ ਗੋਪਾਲ ਗੁਸਾਈ ਨੇ ਇਹ ਵੀ ਉਹਦੇ ਵੱਸ 'ਚ ਨੇ। ਜਿਹਨੂੰ ਗੋਪਾਲ ਗੁਸਾਈ ਕਹਿੰਦੇ ਨਾ, ਇਹ ਵੀ ਹੁਕਮ ਦੇ ਬੱਧੇ ਹੋਏ ਨੇ।
ਬੇਦੀਅਲੇ ਬੇਦੀਅਲੇ ਗੋਪਾਲ ਗੁਸਾਈ,
ਬੱਧੇ ਹੋਏ ਨੇ, ਗੋਪਾਲ ਗੁਸਾਈ ਬੇਦੀਅਲੇ ਨੇ, ਹੁਕਮ 'ਚ ਨੇ। ਉਹ ਕ੍ਰਿਸ਼ਨ ਵੀ ਹੁਕਮ 'ਚ ਹੈ, ਗੋਪਾਲ ਹੈ ਜਿਹੜਾ, ਜਿਹਨੂੰ ਗੁਸਾਈ ਕਹਿੰਦੇ ਨੇ ਉਹ ਵੀ ਹੁਕਮ 'ਚ ਹੈ। ਇਹ ਗੋਪਾਲ ਗੁਸਾਈ ਸਭ ਹੁਕਮ 'ਚ ਨੇ।
ਮੇਰਾ ਪ੍ਰਭ ਰਵਿਆ ਸਰਬੇ ਠਾਈ। ਰਹਾਉ।
ਮੇਰਾ ਪ੍ਰਭ ਹੈ ਜਿਹੜਾ
ਰਵਿਆ ਸਰਬੇ ਠਾਈ।
ਕੌਣ ਬੋਲਦਾ? ਪੂਰਨ ਬ੍ਰਹਮ ਬੋਲਦਾ ਹੈ। ਇਹ ਪੂਰਨ ਬ੍ਰਹਮ ਦੀ ਬਾਣੀ ਹੈ, ਸਤਿਗੁਰ ਦੀ ਬਾਣੀ ਹੈ।
ਮੇਰਾ ਪ੍ਰਭ,
ਮੇਰਾ ਪ੍ਰਭ ਦਾ ਹੁਕਮ ਹੈ, ਫਿਰ ਉਹਦਾ ਪ੍ਰਭ ਤਾਂ ਕਹਾਂ ਹੁਣ ਹੁਕਮ ਹੈ, ਉਹਦਾ ਤਾਂ ਪ੍ਰਭ ਹੁਕਮ ਹੈ। ਇਹ ਜਿਹੜੇ ਹੁਕਮ ਤੋਂ ਥੱਲੇ ਥੱਲੇ ਵਾਲੇ ਨੇ ਦੇਹ ਭੁਗਤਦੇ ਨੇ, ਸਰੀਰ ਦੇ ਵਿੱਚ ਚੱਲਦੇ ਨੇ, ਇਹਨਾਂ ਦੇ ਵਿੱਚ ਗੋਪਾਲ ਗੁਸਾਈ ਨੇ। ਇੱਥੇ ਜਿਹੜੇ ਇੱਥੇ ਹੈਗੇ ਨੇ, ਗੋਪਾਲ ਗੁਸਾਈ ਦਾ ਨਾਮ ਸੰਸਾਰ ਚੱਲਦਾ, ਅੱਗੇ ਨਹੀਂ ਚੱਲਦਾ। ਇਹ ਸਾਰੇ ਗੁਣਵਾਚਕ ਨਾਮ, ਔਗਣਵਾਚਕ ਨਾਮ ਇੱਥੇ ਚੱਲਦੇ ਨੇ, ਗਾਹਾਂ ਕੋਈ ਨਾਮ ਨਹੀਂ। ਗਾਹਾਂ ਦਾ ਤਾਂ ਕੋਈ ਨਾਮ ਹੀ ਨਹੀਂ ਹੈ।
ਗਾਂਹ ਕੋਈ ਵੱਖਰਾ ਨਾਂ ਕਿਸੇ ਦਾ ਹੈ ਹੀ ਨਹੀਂ, ਨਾ ਕਿਸੇ ਦਾ ਅੱਲਾ ਕੋਈ, ਨਾ ਕੋਈ ਗੋਬਿੰਦ ਹੈ, ਨਾ ਕੋਈ ਬ੍ਰਹਮਾ, ਨਾ ਕੋਈ ਵਿਸ਼ਨੂੰ ਹੈ, ਨਾ ਕੋਈ ਦੇਵੀ ਦੇਵਤਾ ਬਾਹਰ ਹੈ ਹੀ ਨਹੀਂ। ਇਹ ਤਾਂ ਇੱਥੇ ਹੀ ਇੱਥੇ ਬਣਾਏ ਹੋਏ ਨੇ ਸਾਡੇ, ਇੱਥੇ ਇੱਥੇ ਮੰਨੇ ਹੋਏ ਨੇ, ਆਪਣੀ ਆਪਣੀ ਭਾਸ਼ਾ 'ਚ ਨਾਂ ਰੱਖੇ ਹੋਏ ਨੇ। ਸੱਚਖੰਡ ਤਾਂ ਕੋਈ ਨਹੀਂ ਹੈ, ਗੱਲ ਹੀ ਨਹੀਂ ਹੈ। ਉੱਥੇ ਦੀ ਭਾਸ਼ਾ ਵੀ ਨਹੀਂ ਹੈ, ਉੱਥੇ ਦੀ ਬਾਣੀ ਹੋਰ ਹੈ। ਉੱਥੇ ਦੀ ਤਾਂ ਇੱਕੋ ਹੀ ਭਾਸ਼ਾ ਹੈ ਬਸ, ਸਾਰੇ ਹੀ ਸਮਝਦੇ ਨੇ ਉਹ ਭਾਸ਼ਾ ਨੂੰ। ਉਹਨੇ ਭਾਸ਼ਾ ਸਾਰਿਆਂ ਦੀ ਇਹੀ, ਉਹਦੇ ਜਿਹੜੇ ਬੰਦੇ ਨੇ ਨਾ, ਉਹਦੇ ਨਿਕਟਵਰਤੀ ਨੇ ਜਿਹੜੇ ਨਿਕਟਵਰਤੀ, ਉਹਦੀ ਭਾਸ਼ਾ ਐਸੀ ਹੋਇਆ ਸਾਰਿਆਂ ਦੀ। ਪਾਣੀ ਹੈ, ਮਾਇਆ ਉਹਦੇ ਨੇੜੇ ਰਹਿੰਦੀ ਹੈ ਨਾ। ਮਾਇਆ ਬ੍ਰਹਮ ਰਵੈ ਸਦ, ਉਹਦੀ ਸੰਗਤ ਚ ਮਾਇਆ ਰਹਿੰਦੀ ਹੈ ਨਾ। ਮਾਇਆ ਦੇ ਵਿੱਚ ਪਾਣੀ ਦੀ ਭਾਸ਼ਾ ਇੱਕੋ ਹੀ ਹੈ। ਪਾਣੀ ਜੇ ਠੰਡਾ ਹੋ ਗਿਆ ਨਾ, ਦਰਖਤਾਂ ਨੂੰ ਛੱਡੇ ਸੁਕਾ ਦਿੰਦਾ, ਬਰਫ਼ ਪੈ ਜਾਏ ਦਰਖਤਾਂ ਦੇ ਪੱਤੇ ਝਾੜ ਦਿੰਦਾ। ਜਿੱਥੇ ਜ਼ਿਆਦਾ ਬਰਫ਼ ਹੁੰਦੀ ਹੈ ਉੱਥੇ ਕੋਈ ਬੂਟੀ ਘਾਹ ਫੂਸ ਉੱਗਦਾ ਹੀ ਨਹੀਂ, ਜੀਵਨ ਨਹੀਂ ਹੁੰਦਾ। ਇਹ ਕੋਈ ਭਾਸ਼ਾ ਨਾ। ਫਿਰ ਪੱਥਰ ਪੱਥਰ ਤਾਂ ਰਹਿ ਸਕਦੇ ਨੇ ਉੱਥੇ, ਮਿੱਟੀ ਰਹਿ ਸਕਦੀ ਹੈ, ਹੋਰ ਨਹੀਂ ਕੁਛ ਰਹਿ ਸਕਦਾ। ਜੀਵਨ ਤਾਂ ਹੈ ਨਹੀਂ। ਸਾਰਿਆਂ ਵਾਸਤੇ ਬਰਫ਼ ਦੀ ਭਾਸ਼ਾ ਤਾਂ ਪਾਣੀ ਦੀ ਇੱਕੋ ਹੀ ਹੈ। ਜੇ ਬਹੁਤ ਗਰਮ ਪਾਣੀ ਹੋਵੇ ਉੱਥੇ ਵੀ ਜੀਵਨ ਨਹੀਂ ਹੁੰਦਾ ਸਮੁੰਦਰ ਦੇ ਵਿੱਚ। ਨਾ ਬਹੁਤ ਗਰਮ ਪਾਣੀ ਜੀਵਨ ਹੈ, ਨਾ ਬਹੁਤ ਠੰਡੇ ਪਾਣੀ ਜੀਵਨ। ਭਾਸ਼ਾ ਇੱਕੋ ਹੀ ਹੈ। ਉਹ ਕਹਿੰਦਾ ਮੇਰੇ ਪਰੇ ਰਹੋ, ਫਿਰ ਉਹ ਕਹਿੰਦਾ ਮੇਰੇ ਨੇੜੇ ਨਾ ਹੁਣ ਆਇਓ, ਹੁਣ ਦੂਰ ਰਹੋ ਮੇਰੇ ਤੋਂ। ਮੱਛੀਆਂ ਜਿਉਂ ਜਿਉਂ ਉੱਤੋਂ ਸਮੁੰਦਰ ਜੰਮਦਾ ਥੱਲੇ ਚਲੀਆਂ ਜਾਂਦੀਆਂ। ਪਹਿਲਾਂ ਹੀ ਭਾਸ਼ਾ ਉਹਦੀ ਹੈਗੀ ਹੈ ਵੀ ਹੁਣ ਤੁਸੀਂ ਥੱਲੇ ਚਲੀਆਂ ਜਾਓ, ਮੇਰੇ ਤੋਂ ਦੂਰ। ਜੇ ਵਿੱਚ ਆ ਗਈ ਮੱਛੀ ਬਰਫ਼ 'ਚ ਫਸ ਗਈ ਮਰ ਜੂ। ਜਿਹੜਾ ਅਣਗਹਿਲੀ ਕਰ ਗਿਆ, ਨਾ ਛੱਡ ਕੇ ਗਿਆ ਨਾ, ਉੱਤੇ ਹੀ ਰਹਿ ਗਿਆ ਫਸਿਆ ਜਾਨਵਰ, ਕੋਈ ਜੀਵ, ਮਰ ਜੂਗਾ। ਬਰਫ਼ ਨੇ ਜੰਮ ਜਾਣਾ, ਪਾਣੀ ਨੇ ਜੰਮ ਜਾਣਾ, ਉਹਨੇ ਮਰ ਜਾਣਾ। ਉਹਦੀ ਭਾਸ਼ਾ ਉਹੀ ਹੈ ਨਾ ਜਾਨਵਰਾਂ ਨੂੰ। ਅੱਗ ਦੀ ਭਾਸ਼ਾ ਵੀ ਇਹੀ ਹੈ ਵੀ ਮੇਰੇ ਤੋਂ ਦੂਰ ਰਹੋ। ਜਾਨਵਰ, ਕੋਈ ਵੀ ਜਾਨਵਰ ਅੱਗ ਤੇ ਬਚਦਾ ਫਿਰ, ਜਾਂ ਜੰਗਲ ਨੂੰ ਅੱਗ ਲੱਗਦੀ ਹੈ, ਜਿਹੜਾ ਜਾਨਵਰ ਬਚ ਸਕਦਾ ਬਚ ਜਾਂਦਾ, ਨਹੀਂ ਸੜ ਜਾਂਦਾ ਨੇ।
ਜਿਹੜਾ ਆਪਣੇ ਆਪ ਨੂੰ ਬਚਾ ਸਕਦਾ ਬਚਾ ਲੈਂਦਾ, ਭੱਜਦੇ ਨੇ ਵਿਚਾਰੇ ਬਚਾਉਣ ਨੂੰ। ਭਾਸ਼ਾ ਕੀ ਹੈ? ਭਾਸ਼ਾ ਇੱਕੋ ਹੀ ਹੈ ਉਹਦੀ। ਉਹਦੀ ਭਾਸ਼ਾ ਹੀਟ, ਤਪਸ਼, ਸੇਕ, ਉਹਦੀ ਇੱਕੋ ਇਹ ਭਾਸ਼ਾ। ਜਦ ਸੇਕ ਆਉਂਦਾ ਤਾਂ ਭੱਜਦੇ ਨੇ ਅਗਲੇ। ਤੇ ਭਾਸ਼ਾ ਤਾਂ ਸਭ ਵਾਸਤੇ ਇੱਕੋ ਹੀ ਹੈ। ਚੂਹੇ ਨੂੰ ਸੱਪ ਖਾਂਦਾ, ਜਾਂ ਅੱਗ ਲੱਗਦੀ ਹੈ, ਸੱਪ ਵੀ ਪਰੇਸ਼ਾਨ, ਚੂਹਾ ਵੀ ਪਰੇਸ਼ਾਨ, ਦੋਏ ਭੱਜਦੇ ਨੇ ਫਿਰ ਇਹ ਤੇ। ਪਹਿਲਾਂ ਚੂਹਾ ਭੱਜਦਾ ਸੱਪ ਤੇ, ਫਿਰ ਸੱਪ ਭੱਜਦਾ ਅੱਗ ਤੇ। ਸੱਪ ਨੂੰ ਖਾਣ ਵਾਲਾ ਉਹ ਵੀ ਭੱਜਦਾ ਅੱਗ ਤੇ, ਉਹਨੂੰ ਗਾਹਾਂ ਖਾਣ ਵਾਲਾ ਉਹ ਵੀ ਭੱਜਦਾ ਅੱਗ ਤੇ। ਅੱਗ ਤੇ ਫਿਰ ਸਾਰੇ ਹੀ ਭੱਜਦੇ ਨੇ, ਇੱਕ ਦੂਏ ਨੂੰ ਖਾਣ ਵਾਲੇ ਨੇ, ਇੱਕ ਦੂਏ ਨੂੰ ਭਜਾਉਣ ਵਾਲੇ, ਅੱਗ ਤੋਂ ਸਾਰੇ ਹੀ ਭੱਜਦੇ ਨੇ ਫਿਰ ਬਚਾ। ਔਰ ਬੋਲਦੀ ਹੈ ਨਹੀਂ ਅੱਗ ਕਿਸੇ ਨੂੰ ਕੁਛ, ਐ ਨਹੀਂ ਕਹਿੰਦੀ ਹੁਣ ਚੂਹੇ ਦੀ ਵਾਰੀ ਹੈ, ਹਾਲੇ ਸੱਪ ਦੀ ਫੇਰ ਆਊਗੀ ਜਾਂ ਬਿੱਲੀ ਦੀ ਫੇਰ ਆਊਗੀ, ਤੂੰ ਹਾਲੇ ਖੜ੍ਹ ਜਾ, ਪਹਿਲਾਂ ਚੂਹੇ ਦਾ ਨੰਬਰ ਹੈ ਫਿਰ ਤੇਰਾ ਆਊਗਾ। ਉਹਦੀ ਕੋਈ ਭਾਸ਼ਾ, ਸਾਰੇ ਭੱਜ ਲੈਂਦੇ ਨੇ। ਐਵੇਂ ਹੀ ਉਹਦੀ ਪਰਮੇਸ਼ਰ ਦੀ ਭਾਸ਼ਾ, ਉਹਦੇ ਨਿਕਟਵਰਤੀਆਂ ਦੀ ਜਿਹੜੀ ਭਾਸ਼ਾ ਇਹੀ ਉਹਦੀ ਭਾਸ਼ਾ, ਇੱਕੋ ਹੀ ਬੋਲੀ ਹੈ ਉਹਦੀ ਸਾਰਿਆਂ ਵਾਸਤੇ।
ਮੇਰਾ ਪ੍ਰਭ ਰਵਿਆ ਸਰਬੈ ਠਾਈ।
ਉਹਨੂੰ ਕਹਿੰਦੇ ਨੇ ਬੀਜ ਮੰਤਰ ਸਰਬ ਕੋ ਗਿਆਨ। ਅੱਗ ਦਾ ਵੀ ਬੀਜ ਮੰਤਰ ਹੈ, ਸਰਬ ਕੋ ਗਿਆਨ ਦੇ ਦਿੰਦੀ ਹੈ। ਅੱਗ ਦੀ ਜਿਹੜੀ ਭਾਸ਼ਾ ਉਹ ਵੀ ਬੀਜ ਮੰਤਰ ਹੈ, ਬੀਜ ਮੰਤਰ ਹੈ, ਉਹਦੀ ਵੀ ਭਾਸ਼ਾ ਬੀਜ ਮੰਤਰ ਹੈ, ਇੱਕੋ ਹੀ ਮੰਤਰ ਹੈ ਸਾਰਾ। ਹੀਟ ਦੂਰੋਂ ਹੀ ਦੱਸਦਾ, ਹੀਟ ਦੂਰੋਂ ਹੀ ਆਉਂਦੀ ਹੈ, ਪਤਾ ਲੱਗਦਾ ਵੀ ਇੱਦੋਂ ਨੇੜੇ ਨਾ ਜੀ,
ਹੱਥ ਨਾਲ ਲਾਈ ਕਰੋ ਬੜੇ
ਹਾਂ ਜਲ ਜਾਸੀ ਢੋਲਾ, ਆਹੀ ਹੈ ਉਹਦੀ ਭਾਸ਼ਾ।
ਮੇਰਾ ਪ੍ਰਭ ਰਵਿਆ ਸਰਬੇ ਠਾਈ।
ਮੇਰਾ ਪ੍ਰਭ ਰਵਿਆ ਸਰਬੀ ਠਾਈ, ਸਾਰਿਆਂ ਹਿਰਦਿਆਂ 'ਚ ਰਵਿਆ ਹੋਇਆ ਪ੍ਰਭ ਮੇਰਾ। ਉਹਦੀ ਬੋਲੀ ਵੀ ਐਸੀ ਬੀਜ ਮੰਤਰ ਹੈ। ਹਾਂਜੀ।
ਮਾਨੈ ਹਾਟ ਮਾਨੈ ਪਾਟ ਮਾਨੈ ਹੈ ਪਾਸਾਰੀ।
ਮਾਨੈ ਹਾਂ,
ਹਾਟ ਮਾਨੇ ਪਾਟ ਮਾਨੇ ਹੈ ਪਾਸਾਰੀ।
ਨਾਮੇ
ਨਹੀਂ, ਮਾਨੇ ਮਾਨੇ ਹਾਟ ਮਾਨੇ ਪਾਟ ਮਾਨੇ ਹੈ ਪਾਸਾਰੀ।
ਅੱਛਾ, ਉਹਦੇ ਮੰਨਣ ਨਾਲ, ਉਹਦੀ ਮਨੌਤ ਨਾਲ, ਉਹ ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਤਾਂ ਹੀ ਹੱਟ ਹੈ, ਤਾਂ ਹੀ ਇਹ ਗਿਆਨ ਦਾ ਲੈਣ ਦੇਣ। ਜੇ ਅੰਦਰ ਨਹੀਂ ਮੰਨਦੇ, ਜੇ ਅੰਦਰ ਰਾਮ ਨੂੰ ਨਹੀਂ ਮੰਨਦੇ, ਰਾਮ ਅੰਦਰ ਨਹੀਂ ਲੱਭਿਆ, ਉਹਦੀ ਦੁਕਾਨ ਬਾਹਰ ਹੈ, ਉਹਦੇ ਵਾਸਤੇ ਦੁਕਾਨ ਬਾਹਰ ਹੈ। ਜਿਹੜਾ ਕਹੇ ਖੁੱਲੇ ਹੱਟ ਹੋਏ ਵਪਾਰ, ਮਨ ਹਟੜੀ ਤਨ ਹਟੜੀ ਮਨ ਵਣਜਾਰਾ।
ਤਨ ਹਟੜੀ ਮਨ ਵਣਜਾਰਾ।
ਤਾਂ ਜੇ ਮੰਨੀਏ, ਮੰਨਣ ਵਾਲਾ ਹੈ ਬਾਣੀ। ਜਿਨ੍ਹਾਂ ਨੇ ਗੁਰਬਾਣੀ ਨੂੰ ਮੰਨਿਆ, ਉਹਨਾਂ ਨੇ ਵਪਾਰ ਅੰਦਰ ਕੀਤਾ, ਉਹਨਾਂ ਦਾ ਵਪਾਰ ਅੰਦਰ ਹੈ। ਜਿਨ੍ਹਾਂ ਨੂੰ ਨਹੀਂ ਸਮਝ ਆਈ, ਨਹੀਂ ਮੰਨਿਆ, ਉਹਨਾਂ ਦਾ ਵਪਾਰ ਬਾਹਰ ਹੈ। ਜਿਨ੍ਹਾਂ ਨੇ ਮੰਨਿਆ, ਉਹਨਾਂ ਦਾ ਨਾਮ ਧਨ, ਉਹਨਾਂ ਦਾ ਨਾਮ ਧਨ ਹੈ, ਕਿ ਨਾਮ ਦੇ ਵਪਾਰੀ ਨੇ, ਹਰ ਜਨ ਨਾਮੇ ਕੇ ਵਪਾਰੀ ਹੈ। ਜਿਨ੍ਹਾਂ ਨੇ ਨਹੀਂ ਮੰਨਿਆ, ਨਹੀਂ ਸੁਣਿਆ, ਨਹੀਂ ਸਮਝਿਆ, ਉਹਨਾਂ ਦਾ ਵਪਾਰ ਬਾਹਰ ਹੈ। ਉਹਨਾਂ ਦਾ ਧਨ ਸੰਸਾਰੀ ਧਨ ਹੈ, ਨਾਮ ਧਨ ਨੂੰ ਤਾਂ ਉਹ ਜਾਣਦੇ ਹੀ ਨਹੀਂ, ਉਹਨਾਂ ਵਾਸਤੇ ਨਾਮ ਧਨ ਨਹੀਂ ਹੁੰਦਾ। ਮੰਨਣ ਵਾਲਿਆਂ ਵਾਸਤੇ ਸਭ ਕੁਝ ਹੈ, ਨਾ ਮੰਨਣ ਵਾਲਿਆਂ ਵਾਸਤੇ ਕੁਝ ਵੀ ਨਹੀਂ। ਮਾਨੈ ਹਾਟ
ਮਾਨੈ ਪਾਟ।
ਮਾਨੈ ਪਾਟ, ਜੇ ਮੰਨ ਲਵੇ ਤਾਂ ਪਾਟ ਪਟੰਬਰ ਹੁੰਦਾ ਫਿਰ ਪਾਟ ਪੈਂਦਾ ਚਾਹੇ ਪੱਟ, ਉਹ ਜਿਹੜਾ ਪੱਟ ਪਹਿਨਣਾ ਨਾ, ਫਿਰ ਆਕਾਸ਼ ਰੂਪੀ ਪੱਟ ਦੇ ਤੇ ਪਰਦਾ ਮਿਲਦਾ ਇਹਨੂੰ, ਉਹ ਦਰੋਪਤਾ ਨੂੰ।
ਪਾਟ ਪਟਨ ਵੀ ਲਫ਼ਜ਼, ਪਾਟ ਪਟਨ ਵੀ ਲਫ਼ਜ਼ ਆਉਂਦਾ ਇਕੱਠਾ।
ਹਾਂ ਹਾਂ, ਪਾਠ ਪਟਨ, ਪਾਠ ਪਟਨ ਦਾ ਮਤਲਬ ਪਹਿਨਣਾ, ਪਾਠ ਪਠਨ ਹੁੰਦਾ, ਪਾਠ ਪਠਨ ਹੁੰਦਾ, ਪਠਨ ਦਾ ਮਤਲਬ ਪਹਿਨਣਾ। ਹਾਂ, ਆ ਜਿਹੜੀ ਹਨੇਰੇ ਦੇ ਥਾਂ ਰੋਸ਼ਨੀ ਆਉਣੀ ਹੈ ਨਾ, ਜਿੱਥੇ ਹਨੇਰਾ ਹੈ ਉਹਦੇ ਥਾਂ ਜਿਹੜੀ ਰੋਸ਼ਨੀ ਆਉਣੀ ਹੈ, ਇਹ ਪਾਟ ਪਹਿਨੇ। ਪਹਿਲਾਂ ਹਨੇਰਾ ਨਾ ਅੰਦਰ, ਜਿਹੜੀ ਉੱਤੇ ਰੋਸ਼ਨੀ ਆ ਕੇ ਟਿਕਣੀ ਹੈ, ਜਿਵੇਂ ਹੁਣ ਸੂਰਜ ਦੀ ਰੋਸ਼ਨੀ ਟਿਕਣੀ ਹੈ ਹਨੇਰੇ ਤੇ ਆ ਕੇ, ਇਹ ਉਹਨੇ ਪਾਟ ਪਹਿਨ ਲਿਆ। ਪਾਟ ਕੱਪੜਾ ਹੀ ਪਹਿਨਿਆ ਹੋਇਆ, ਓਨਾ ਚਿਰ ਪਹਿਨਿਆ ਹੋਇਆ ਜਿੰਨਾ ਚਿਰ ਸੂਰਜ ਰੋਸ਼ਨੀ ਦੇ ਰਿਹਾ। ਜੇ ਸੂਰਜ ਗਾਇਬ ਹੋ ਗਿਆ, ਪਾਟ ਨਹੀਂ ਰਿਹਾ, ਫਿਰ ਉਹੀ ਹਨੇਰਾ ਹੋ ਗਿਆ। ਇਹ ਪਾਟ ਲਗਾਤਾਰ ਰੋਸ਼ਨੀ ਆਈ ਤੇ ਹੀ ਪਾਟ ਰਹਿੰਦਾ, ਜਾਂ ਰੋਸ਼ਨੀ ਪਿੱਛੋਂ ਬੰਦ, ਇਹ ਪਰਮਾਨੈਂਟ ਨਹੀਂ ਪਾਟ ਹੁੰਦਾ ਫਿਰ। ਇਹ ਕੋਈ ਐਸੀ ਗੱਲ ਨਹੀਂ ਹੈ ਵੀ ਇੱਕ ਵਾਰ ਪਹਿਨ ਲਿਆ ਪਹਿਨੇ ਹੀ ਰਹੂਗਾ। ਇਹ ਧਿਆਨ ਨਾਲ ਇਹ ਟਿਕਿਆ ਰਹਿੰਦਾ ਹੈ। ਜੇ ਵਿਸਰ ਜਾਵੇ ਫਿਰ ਖੁਆਰੀ ਸ਼ੁਰੂ ਹੋ ਗਈ, ਜੇ ਵਿਸਰ ਜਾਵੇ ਤਾਂ ਪਾਟ ਨਹੀਂ ਰਹਿੰਦਾ, ਫਿਰ ਹਨੇਰਾ ਹੋ ਜਾਂਦਾ। ਵਿਸਰਦੀ ਸਾਰ ਹਨੇਰਾ, ਜਿੰਨਾ ਚਿਰ ਨਹੀਂ ਵਿਸਰਿਆ ਪਾਟ ਕਾਇਮ ਹੈ। ਛੱਤ ਹੈ ਜਿਹੜੀ, ਜਿੰਨਾ ਚਿਰ ਖੜੀ ਹੈ ਇਹਨੂੰ ਪਾਟ ਕਹਿੰਦੇ ਨੇ।
ਜਿਹੜਾ ਆਪਾਂ ਕਹਿੰਦੇ ਛੱਤ, ਉਧਰ ਪਾਟ ਕਹਿੰਦੇ ਨੇ। ਯੂਪੀ 'ਚ ਇਹਨੂੰ ਪਾਟ ਕਹਿੰਦੇ ਨੇ।
ਮਾਥੇ ਛਤਰ ਧਰੇ।
ਪਟਾਓ ਕਿੰਨਾ ਕਿੰਨੇ ਛੱਤਿਆ ਹੋਇਆ ਤੁਹਾਡੇ ਕੋਲ?
ਛਤਰ ਪਾਟੇ।
ਹਾਂ, ਜਿਹੜਾ ਕਵਰਡ ਏਰੀਆ ਹੁੰਦਾ ਨਾ, ਕਵਰਡ, ਉਹਨੂੰ ਪਟਾਓ ਕਹਿੰਦੇ ਨੇ। ਛੱਤਿਆ ਹੋਇਆ ਏਰੀਆ, ਛੱਤਿਆ ਹੋਇਆ ਏਰੀਆ ਕੁਛ ਉੱਤੇ ਪਾਇਆ ਹੋਇਆ ਨਾ, ਕਵਰਡ ਹੈ ਨਾ। ਇਸ ਕਰਕੇ ਗਿਆਨ ਦਾ ਕਵਰਡ ਏਰੀਆ ਜਿਹੜਾ ਹੈ, ਜਿੰਨਾ ਸਾਡੀਆਂ ਅਗਿਆਨਤਾ ਨੂੰ ਗਿਆਨ ਨੇ ਕਵਰ ਕਰ ਲਿਆ, ਉਹ ਪਾਠ ਹੋ ਗਿਆ।
ਮਾਨੇ ਹੈ ਪਾਸਾਰੀ।
ਮਾਨੇ ਹੈ ਪਾਸਾਰੀ, ਮੰਨਣ ਨਾਲੇ ਪਾਸਾਰ ਹੈ, ਪਾਸਾਰੀ ਹੈ। ਉਹ ਪਾਸਾਰੀ ਹੈ, ਇੱਕ ਪੰਸਾਰੀ ਹੈ। ਸਾਡੇ ਦੁਕਾਨ 'ਚ ਪੰਸਾਰੀ ਹੈ, ਇੱਥੇ ਪਾਸਾਰੀ ਹੈ। ਪੰਸਾਰੀ ਦਾ ਹੈਗਾ ਜਿਹੜਾ ਖਾਣ ਪੀਣ ਦਾ ਸਮਾਨ ਰੱਖਦਾ, ਪਾਸ ਉਹਦੇ ਕੋਲ ਤਾਂ ਬਹੁਤ ਜ਼ਿਆਦਾ ਸਮਾਨ ਹੁੰਦਾ, ਤਰ੍ਹਾਂ ਤਰ੍ਹਾਂ ਦਾ ਹੁੰਦਾ। ਪੰਸਾਰੀ ਕੋਲ ਹਲਦੀ, ਲੂਣ, ਮਿਰਚ, ਮਸਾਲਾ ਸਾਰੀਆਂ ਚੀਜ਼ਾਂ ਹੁੰਦੀਆਂ, ਉਹ ਪੰਸਾਰੀ ਦੀ ਦੁਕਾਨ ਕਹਿੰਦੇ ਨੇ। ਖਾਣ ਪੀਣ ਦਾ ਸਾਰਾ ਸਮਾਨ ਹੁੰਦਾ। ਇਹ ਪਾਸਾਰੀ ਹੈ, ਚੀਜ਼ ਸੌਦਾ ਇੱਕੋ ਹੀ ਹੈ। ਇਹ ਪਸਰਦਾ ਗਿਆਨ ਫੈਲਦਾ। ਇਹ ਬੁੱਧ ਦਾ ਵਿਕਾਸ ਕਰਦਾ, vigas ਕਰਦਾ, ਰੋਸ਼ਨੀ ਕਰਦਾ, ਰੋਸ਼ਨੀ ਫੈਲਾਉਂਦਾ। ਪਾਸਾਰੀ ਹੈ ਜਿਹੜਾ ਰੋਸ਼ਨੀ ਫੈਲਾਉਣ ਵਾਲਾ, ਅੰਦਰ ਅਗਿਆਨਤਾ ਫੈਲਾਉਣ ਵਾਲਾ ਨਹੀਂ ਹੈ। ਅਗਿਆਨਤਾ ਨੂੰ ਦੂਰ ਕਰਕੇ ਗਿਆਨ ਦਾ ਪਸਾਰਾ ਕਰਨ ਵਾਲਾ, ਚਾਨਣ ਦਾ ਪਸਾਰਾ ਕਰਨ ਵਾਲਾ ਸਭ ਦੇ ਅੰਦਰ। ਇਹੀ ਗੱਲ ਕਹਿੰਦਾ ਫਰੀਦਾ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ। ਤੂੰ ਕਾਲੇ ਕਾਹਤੇ ਲੇਖ ਲਿਖਦਾ, ਚਿੱਟੇ ਲੇਖ ਲਿਖ, ਪਸਾਰ ਕਰ, ਗਿਆਨ ਦਾ ਪਸਾਰਾ ਕਰ ਸਭ ਦੇ ਅੰਦਰ। ਉਹ ਜਿੱਥੇ ਕਾਲੇ ਲੇਖ ਨੇ ਉੱਥੇ ਚਿੱਟੀ ਸਿਆਹੀ ਫੇਰਦੇ, ਉਹਦੇ ਚਿੱਟੇ ਲੇਖ ਕਰਦੇ ਕਾਲਿਆਂ ਦੇ ਉੱਤੇ ਦੀ, ਕਾਲੇ ਅੱਖਰ ਹੁੰਦੇ ਨੇ, ਚਿੱਟੇ ਵੀ ਤਾਂ ਕਰ ਦਈਦੇ ਨੇ। ਚਿੱਟਾ ਰੰਗ ਲਾ ਦਿਓ, ਕਾਲਾ ਢਕਿਆ ਜਾਊਗਾ। ਚਿੱਟੇ ਚੀਜ਼ ਨਾਲ ਉੱਤੇ ਅੱਖਰ ਲਿਖ ਦਿਓ, ਗਿਆਨ ਦੇ ਅੱਖਰ ਲਿਖੋ, ਅਗਿਆਨਤਾ ਦੇ ਅੱਖਰ ਨਾ ਲਿਖੋ। ਜਿਹੜੇ ਅਗਿਆਨਤਾ ਦੀ ਪੜ੍ਹਾਈ ਪੜ੍ਹਾਉਂਦੇ ਨੇ ਉਹ ਕਾਲੇ ਲੇਖ ਲਿਖਦੇ ਨੇ। ਜਿਹੜੇ ਗੁਰਮਤਿ ਦਾ ਗਿਆਨ ਦਿੰਦੇ ਨੇ ਉਹ ਪਸਾਰਾ ਕਰਦੇ ਨੇ। ਅਕਲ ਦਾ ਪਸਾਰਾ ਕਰਨਾ, ਬੁੱਧ ਦਾ ਪਸਾਰਾ ਕਰਨਾ, ਬੁੱਧ ਦਾ ਵਿਕਾਸ ਤਾਂ ਕਰਦੇ ਨੇ, ਵਿਗਾਸ ਔਰ ਵਿਕਾਸ 'ਚ ਕੀ ਫਰਕ ਹੈ? ਜਿਹੜੇ ਬੁੱਧ ਦੇ ਗਿਆਨ ਦੇ ਨਾਲ ਹੰਕਾਰ ਪੈਦਾ ਹੋਵੇ, ਉਹ ਵਿਕਾਸ ਨਹੀਂ ਹੁੰਦਾ। ਅਕਲ ਤਾਂ ਆਈ, ਰੋਸ਼ਨੀ ਵੀ ਹੋਈ, ਪਰ ਹੰਕਾਰ ਆ ਗਿਆ ਨਾਲ, ਵਿਕਾਸ ਨਹੀਂ ਹੈ, ਖੁਸ਼ੀ ਨਹੀਂ ਹੈ ਉਹਦੇ ਨਾਲ, ਚਿੰਤਾ ਨਹੀਂ ਹੈ ਉਹ ਹਟਦੀ ਉਹਦੇ ਨਾਲ। ਵਿਕਾਸ ਵਾਲੇ ਚਿੰਤਾ ਮੁਕਤ ਹੁੰਦੇ ਨੇ, ਵਿਕਾਸ ਵਾਲੇ ਚਿੰਤਾ ਮੁਕਤ ਨਹੀਂ ਹੁੰਦੇ। ਜਿਉਂ-ਜਿਉਂ ਅਕਲ ਜ਼ਿਆਦਾ ਗਾਹਾਂ ਜਾਂਦੀ ਹੈ, ਚਿੰਤਾ ਵੱਧਦੀ ਜਾਂਦੀ ਹੈ। ਜਿਉਂ-ਜਿਉਂ ਖਤਰਨਾਕ ਹਥਿਆਰ ਬਣਾਉਂਦੇ ਰਹੇ, ਖੋਜ ਚਲਦੀ ਰਹੀ, ਚਿੰਤਾ ਵੱਧਦੀ ਰਹੀ। ਜੇ ਦੁਸ਼ਮਣ ਨੇ ਵੀ ਇਹ ਇੱਕ ਟੈਕਨੋਲੋਜੀ ਅਪਣਾ ਲਈ, ਸਾਡਾ ਕੀ ਹੋਊਗਾ? ਜਿਹੜੀ ਮੈਂ ਖੋਜ ਕੀਤੀ ਹੈ, ਮੇਰਾ ਦੁਸ਼ਮਣ ਵੀ ਕਰ ਸਕਦਾ। ਫਿਰ ਮੈਂ ਇਹਦਾ ਤੋੜ ਕੀ ਕਰੂੰਗਾ, ਮੈਂ ਇਹ ਤੋਂ ਬਚਾਅ ਕਿਵੇਂ ਕਰੂੰਗਾ? ਉਹ ਤੋਂ ਉਹਦੇ ਨਾਲ ਬਚਾਅ ਦਾ ਫਿਕਰ ਪਹਿਲਾਂ ਪੈ ਗਿਆ। ਤਲਵਾਰ ਤਾਂ ਮੈਂ ਵੀ ਬਣਾ ਲਈ, ਮੈਂ ਲੈ ਕੇ ਜਾਊਂਗਾ ਮੈਦਾਨ 'ਚ, ਉਹਨੇ ਵੀ ਬਣਾ ਲੈਣੀ ਹੈ, ਪਹਿਲਾਂ ਹੀ ਬਣਾ ਲਵੇ, ਸ਼ਾਇਦ ਉਹਨੂੰ ਪਤਾ ਲੱਗ ਜਾਵੇ। ਮੈਂ ਇਹਨੂੰ ਫਿਰ ਉਹਦਾ ਫਿਕਰ ਵੀ ਨਾਲ ਪੈ ਗਿਆ। ਜੇ ਉਹਦੇ ਕੋਲ ਹੈ, ਮੇਰੇ ਕੋਲ ਵੀ ਹੈ, ਫਿਰ ਤਾਂ ਬਰਾਬਰ ਹੋ ਗਈਆਂ ਦੋਏ ਤਲਵਾਰਾਂ। ਮੈਂ ਉਹਦੀ ਤਲਵਾਰ ਦਾ ਇਲਾਜ ਕੀ ਕਰਾਂ? ਮੈਂ ਉਹਦਾ ਇਲਾਜ ਢੂੰਡਿਆ, ਉਹਨੇ ਵੀ ਢੂੰਡ ਲਿਆ। ਫਿਰ ਚਿੰਤਾ ਹੋ ਗਈ, ਫਿਰ ਹੁਣ ਮੈਂ ਕੀ ਕਰਾਂ ਅੱਗੇ? ਅੱਗੇ ਤੀਰ ਬਣਾਵਾਂ, ਦੂਰੋਂ ਹੀ ਮਾਰਾਂ, ਉਹਨੇ ਵੀ ਬਣਾ ਲਿਆ। ਫਿਰ ਚਿੰਤਾ ਹੋ ਗਈ, ਹੁਣ ਹੋਰ ਕੀ ਬਣਾਵਾਂ? ਫਿਰ ਬਾਰੂਦ ਇਜਾਦ ਕਰ ਲਿਆ, ਬੰਦੂਕਾਂ ਬਣਾ ਲਈਆਂ, ਉਹਨੇ ਵੀ ਬਣਾ ਲਈਆਂ। ਫਿਰ ਫਿਕਰ ਹੋ ਗਿਆ, ਫਿਕਰ ਵੱਧਦਾ ਹੀ ਚਲਿਆ ਗਿਆ, ਚਿੰਤਾ ਵੱਧਦੀ ਹੋਈ ਚਲੀ ਗਈ। ਵਿਕਾਸ ਹੋਇਆ ਤੇ ਨਾਲ ਚਿੰਤਾ ਵਧੀ। ਵਿਕਾਸ ਕਿੱਥੋਂ ਹੋਣਾ ਸੀ? ਵਿਕਾਸ ਤਾਂ ਤਾਂ ਹੋਣਾ ਸੀ, ਵਿਕਾਸ ਹੋਵੇ, ਚਿੰਤਾ ਘਟੇ, ਫਿਰ ਵਿਕਾਸ ਹੈ। ਜਿਹੜੇ ਵਿਕਾਸ ਨਾਲ ਚਿੰਤਾ ਮੁਕਤ ਹੁੰਦਾ ਉਹ ਵਿਕਾਸ ਹੈ। ਜਿਹੜੇ ਵਿਕਾਸ ਨਾਲ ਚਿੰਤਾ ਵੱਧਦੀ ਹੈ, ਉਹ ਵਿਨਾਸ਼ ਹੈ। ਹੈ ਦੋਏ ਵਿਕਾਸ, ਰੂਪ ਦੋ ਅੱਡ ਅੱਡ ਨੇ, ਵਿਕਾਸ ਦੇ ਦੋ ਰੂਪ ਨੇ। ਇੱਕ ਤਾਂ ਵਿਕਾਸ ਤੋਂ ਵਿਨਾਸ਼ ਪੈਦਾ ਹੁੰਦਾ ਹੈ, ਕਿ ਉਹ ਤੋਂ ਵਿਸ਼ਵਾਸ ਪੈਦਾ ਨਹੀਂ ਹੁੰਦਾ। ਜਿਹੜੇ ਵਿਕਾਸ ਤੋਂ ਵਿਸ਼ਵਾਸ ਪੈਦਾ ਹੁੰਦਾ ਹੈ, ਇੱਕ ਦੂਏ ਤੇ ਭਰੋਸਾ ਕਰਦੇ ਹਾਂ ਅਸੀਂ, ਜਿਹੜਾ ਗਿਆਨ ਇੱਕ ਦੂਏ ਤੇ ਭਰੋਸਾ ਕਰਾਉਂਦਾ ਹੈ, ਕਰਦੇ ਹਾਂ ਅਸੀਂ ਇੱਕ ਦੂਏ ਤੇ, ਉਹ ਵਿਕਾਸ ਵੱਲ ਨੂੰ ਲੈ ਜਾਂਦਾ। ਜਿਹੜਾ ਗਿਆਨ ਭਰੋਸਾ ਹੀ ਨਹੀਂ ਕਰਨ ਦਿੰਦਾ ਦੂਏ ਤੇ, ਦੂਏ ਤੇ ਪਰਦਾ ਰੱਖਣਾ ਅਸੀਂ, ਦੂਏ ਨੂੰ ਦੱਸਣਾ ਨਹੀਂ, ਉਹ ਵਿਨਾਸ਼ਕਾਰੀ ਹੁੰਦਾ। ਟੈਕਨੋਲੋਜੀ ਦਾ ਗਿਆਨ ਜਿਹੜਾ ਹੈਗਾ, ਉਹ ਅਸੀਂ ਦੂਏ ਨੂੰ ਦੱਸਦੇ ਨਹੀਂ, ਉਹ ਤੇ ਲੁਕੋ ਕੇ ਰੱਖਦੇ ਹਾਂ। ਕਿਉਂ? ਸਾਡੇ ਮਨ 'ਚ ਖੋਟ ਹੈ, ਖੋਟ ਹੈ ਨਾ ਵੀ ਦੂਏ ਨੂੰ ਅਸੀਂ ਨਾਸ ਕਰ ਦੇਣਾ, ਅਸੀਂ ਜਿਉਂਦੇ ਰਹਿਣਾ। ਉਹ 'ਚੋਂ ਕੀ ਪੈਦਾ ਹੋਊ? ਉਹ 'ਚੋਂ ਵਿਨਾਸ਼ ਪੈਦਾ ਹੋਊ, ਬੁੱਧੀ ਦਾ ਵਿਨਾਸ਼, ਚਿੰਤਾ, ਫਿਕਰ। ਉਧਰ ਨੂੰ ਚਲੇ ਗਏ ਵਿਦਵਾਨ, ਇਦਾਂ ਹੀ ਚਲੇ ਜਾਂਦੇ ਹੁੰਦੇ ਨੇ, ਸਵਾਰਥੀ ਹੁੰਦੇ ਨੇ ਨਾ। ਉਹ ਵਿਕਾਸ ਵਿੱਚ ਸਵਾਰਥ ਸੀ। ਵਿਕਾਸ ਸ਼ੁਰੂ ਹੀ ਸਵਾਰਥ ਤੋਂ ਹੋਇਆ। ਸਾਇੰਸ ਦੀ ਖੋਜ ਦੇ ਪਿੱਛੇ ਹੁੰਦਾ ਹੀ ਸਵਾਰਥ ਹੈ। ਜਿਹੜੀ ਮਾਇਆ ਦੀ ਖੋਜ ਹੈ ਨਾ, ਉਹ ਤੇ ਸਵਾਰਥ ਪ੍ਰਧਾਨ ਹੁੰਦਾ, ਸਵਾਰਥ ਵਾਸਤੇ ਹੀ ਕਰੀਦੀ ਹੈ ਉਹ ਤਾਂ। ਸਵਾਰਥ ਜਿੱਥੇ ਹੋਊ, ਵਿਨਾਸ਼ ਹੋਊਗਾ। ਪਰਮਾਰਥ ਜਿੱਥੇ ਹੋਊ, ਉੱਥੇ ਵਿਕਾਸ ਹੋਊਗਾ।